ਦਾ ਨਾਮ ਸ਼ਾਕਸ਼ੀ ਚਲਵਾਇਆ ਜੋ ਵੀ ਅੱਜ ਪੰਜ ਛੇ ਸਾਲ ਤੋਂ ਕੱਟੇ ਰਹਿ ਗਏ ਸੀ ਜੀ ਉਹਨ ਕੁਝ ਕਾਰਨ ਵਾਰ ਕੇ ਮੱਦਦ ਨਹੀਂ ਬਣ ਰਹੀ ਹੈ ਜੀ ਜੀ ਦੋ ਤਿੰਨ ਮਹੀਨੇ ਹੋ ਗਏ ਵੀ ਉਹ ਉਹ ਵੀ ਗਏ ਨੇ ਯਾ ਸਮਾਂ ਲੱਗ ਗਿਆ ਕਿਸੇ ਨੂੰ ਜੀ ਠੀਕ ਹੈ ਜੀ ਮੇਰੇ ਲਈ ਸ਼ਾਕਰੀ ਮਤਲਬ ਸ਼ਾਕਾ ਕੀ ਮਤਲਬ ਘੱਟ ਤਾਂ ਦੇਖ ਸ਼ਾਕਾ ਜੀ ਜੀ ਇਹ ਵੀ ਹੈ ਜੀ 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 ਹਾਂ ਜੀ ਹਾਂ ਜੀ ਤੇ ਜੇ ਬਾਬਾ ਗੱਲ ਹੋਈ ਰਿਆਨ ਨੇ ਉਹ ਤੋਰੀਆਂ ਨੇ ਟੱਕਾ ਮਾਰ ਆਪਣਾ ਕੁਆੜਾ ਕੁਆੜੇ ਵਿੱਚ ਹੋ ਰਤੋ ਉਹ ਤਾਂ ਉਹਨੂੰ ਟੱਕੇ ਮਾਰ ਕੇ ਬਾਹਰ ਕਰਤਾ ਹੀ ਜੇ ਗਾਂ ਤੋਂ ਨਹੀਂ ਹਾਂਜੀ ਕੰਮ ਹੈ ਤਾਂ ਬਚਾਉਣਾ ਨਹੀਂ ਤੇ ਇਹ ਕਿਤੇ ਰਹੀ ਤੁਸੀਂ ਕਿਜੀ ਬਾਜੀ ਅਰੇ ਇਹ ਸਾਮੇ ਮਾਰੇ ਰਿਹਾ ਨੇ ਇਹਨੇ ਗਾੜੀਆਂ ਨੇ ਜਿਹੜਾ ਰਿਹਾ ਇਹ ਅਸੀਂ ਪਿੱਛੇ ਬੈਕ ਸਾਈਡ ਤੋਂ ਮੁਕਾਮ ਦਾ ਇਹ ਗਾੜੀਆਂ ਨੇ ਮੁਕਾਮ ਦਾ ਬੋਲਦਾ ਕੰਮ ਕੀ ਕਰ ਰਹੇ ਤੁਸੀਂ ਮੈਂ ਵੀਰੇ ਸੰਜੀ ਦਾ ਕਹਾਵਾ ਸੀ ਸੰਜੀ ਦਾ ਟੈਂਪੂ ਉਹਨੇ ਹਿੰਦ ਲਗਾ ਕੇ ਰੱਖਿਆ ਹੋਇਆ ਵਾ ਠੀਕ ਹੈ ਉਹਦੀ ਵੀ ਚਾਬੀ ਉਹਨੇ ਆਪਣੇ ਕੋਲੇ ਰੱਖੀ ਹੋਈ ਆ ਜੀ ਨਾਮ ਜੀ ਅਸਾਖੀ ਉਹਦੇ ਬੱਚੇ ਵੀ ਨੇ ਇੱਕ ਮੇਰੇ ਲੜਕੇ ਹੋਈ ਹਾਂ ਸਾਲ ਦੇ ਪਾਸਾ ਦੀ ਰੱਖੀ ਹੈ ਹਾਂ ਤੇ ਕੰਮ ਨਹੀਂ ਕੀ ਇਧਰ ਇਧਰ ਬਸ ਬੇਸਿਕਲੀ ਦੇਖਿਓ ਅਗਲ ਘਰ ਦੇ ਜਿਹੜਾਈ ਮਾਨੂੰ ਲੜਾਈ ਕਿਉਂ ਹੋ ਰਹੀ ਦੀ ਕਾਹਨ ਸਾਲ ਪਹਿਲਾਂ ਸਹੀ ਚੱਲ ਰਿਹਾ ਸੀਗਾ ਆ ਦੋ ਤਿੰਨ ਮਹੀਨੇ ਤੋਂ ਹੋ ਗਏ ਠੀਕ ਹੈ ਉਹਨੇ ਕੋਈ ਨਿਆ ਸਮਾਂ ਚੱਲ ਰਿਹਾ ਕਿਸੇ ਨਾਲ ਜੀ ਉਹਨਾਂ ਦਾ ਨਾ ਕਰਕੇ ক্লোਜ਼ ਹੋ ਰਹਿਦਾ ਸੀਗਾ ਜੇ ਜਿਵੇਂ ਉਹਨਾਂ ਨੂੰ ਕਰਨਾ ਹੈ ਘਰੋਂ ਬਾਹਰ ਤੋਂ ਘਰੋਂ ਬਾਹਰ ਨਹੀਂ ਸੀ ਕਹਿੰਦੀ ਆ ਟਾਬਾ ਮੈਂ ਚਲਾਉਂਗੀ ਹਾਂ ਜੀ ਇਸੇ ਕਾਰਨ ਕਰਕੇ ক্লোਜ਼ ਹੋ ਰਹਾ ਐਸੇ ਜੀ ਤੁਹਾਨੂੰ ਜਵਾਬ ਦਿੱਤੀ ਹੈ ਜੀ ਕਿਹਨਾਂ ਨੂੰ ਦਿੱਤੀ ਹੈ ਉਹ ਯਾਰ ਆਪਣੇ ਪਰਮੇਸ਼ਰ ਸਿੰਘ ਕੀ ਮਤਲਬ ਕੀ ਚੌਂ ਨੇ ਨਹੀਂ ਸੀ ਸਾਰਾ ਸਾਡੇ ਪਰਸਾ ਜੀ ਕੋਈ ਸੁਣ ਨਹੀਂ ਰਿਹਾ ਹੈਗਾ ਜੀ ਸਰਦਾਰ ਸਾਹਿਬ ਅਨਸਾਰ ਦਿੱਤਾ ਜਾਵੇ ਜੀ। ਜੀ। ਜੀ ਸੀ ਸਾਹਿਬ ਅੱਛਾ ਜੀ। ਜੀ ਸੀ ਸਾਹਿਬ ਉਹ ਸਰਦਾਰ ਸਾਹਿਬ ਕਿੱਤੀ ਜਾਵੇ ਜੀ। ਅੱਛਾ ਜੀ। ਤੇ ਮਤਲਬ ਮਤਲਬ ਤੁਸੀਂ ਇੱਥੇ ਕੁਝ ਰੈਨਿਊ ਕਰਦੇ ਵਿੱਚ ਰਹਿੰਦੇ ਸੀ ਕਿ ਲੜਾਈ ਹੋਈ ਦੋ ਤਿੰਨ ਮਹੀਨੇ ਲੜਾਈ ਚੱਲਦੀ ਐ ਸੋ ਪਹਿਲਾਂ ਕੋਈ ਇੱਥਾਂ ਨੂੰ ਗੱਲਬਾਤ ਪਹਿਲਾਂ ਮੁਕੰਮੀ ਸੀਗੀ ਉਹ ਮਾਰੀ ਨੋਟ ਸੀਗੀ ਜੀ। ਤੇ ਮੈਨੂੰ ਆਮ ਦਿਨ ਕਰੇ ਲੋ ਚਾਹੁੰਦਾ ਹੁੰਦਾ ਜੀ।

5-6 ਸਾਲ ਪਹਿਲਾਂ ਮੈਂ ਆਪਣੇ بیٹے ਦਾ ਸਮੀਰ ਕੁਮਾਰ ਦਾ ਬਿਆ ਚੰਗੀ ਤਰ੍ਹਾਂ ਬਹੁਤ ਖੁਸ਼ੀਆਂ ਨਾਲ ਪਿਸਤਾ ਸੀ ਪਰ 5-4 ਸਾਲ ਤੋਂ ਉਹ ਬਗਿਆ ਰਹੇ ਸੀ ਉਹ 5-7 ਮਹੀਨੇ ਤੋਂ ਉਹ ਆ ਉਸ ਵਿੱਚ ਚੜ ਰਿਹਾ ਰਹੇ ਸੀ ਇਸ ਕਰਕੇ ਮੈਨੂੰ ਬੇਦਖਲੀ ਕਰਾਉਣੀ ਪਈ ਕਿਹੜੀ ਗੱਲ ਦਾ ਕੀ ਕਾਰਨ ਸੀ ਜਿਹੜੀ ਲੜਾਈ ਹੁੰਦੀ ਆ ਮਨ ਕਿਉਂ ਲੜਾਈ ਰਹਿੰਦੀ ਆ ਆ ਸੋਚ ਇਹਨਾਂ ਦੇ ਘਰ ਦਾ ਹੀ ਕੋਈ ਘਰੇਲੂ ਹੋਣਾ ਜੀ ਇਹਨਾਂ ਦਾ ਆਪਾਂ ਜੰਗ ਦੀ ਹਾਂਜੀ ਉਸ ਤੋਂ ਬਾਅਦ ਇਹਨਾਂ ਨੇ ਮੈਂਤਦਬਲਾ ਕੀਤਾ ਵੀ ਮੈਨੂੰ ਮਕਾਨ ਬਣਾ ਕੇ ਦੇ ਮੈਕ ਸਰ ਜੋ ਆਪਣੇ ਮਕਾਨ ਅੱਧਾ ਮਕਾਨ ਦਿੱਤਾ ਲੈਟਰਿੰਗ ਬਾਥਰੂਮ ਰਸੋਈ ਕਮਰਾ ਬਣਾ ਕੇ ਦਿੱਤਾ ਇਹ ਬੜੀ ਖੁਸ਼ੀ ਨਾਲ ਰਹਿਆ ਸੀ ਫਿਰ ਇਹਨਾਂ ਨੇ ਕਿਹਾ ਸਾਡੇ ਕੋਲ ਦੁਕਾਨ ਨਹੀਂ ਕੋਈ ਦੁਕਾਨ ਬਣਾ ਕੇ ਜੋ ਇਹਨਾਂ ਨੇ ਇੱਕ ਸਾਂਝਾ ਢਾਬਾ ਸਨੀਲ ਖਿਲਾਰ ਨੂੰ ਖੋਲ ਕੇ ਦਿੱਤਾ ਮੈਂ ਉੱਥੇ ਜੀ ਕੋਹਾੜੇ ਕੋਲ ਦੇ ਆ ਜੀ ਕੋਹਾੜੇ ਸਾਸ ਸੰਗ ਦੇ ਪਰ ਬੌਲੇ ਪਾਸੇ ਜੀ ਜਿੱਥਾਂ ਨੂੰ ਮੈਂ ਆਪਣੀ ਪੁੱਤਰੀ ਦੇ ਨੋ ਦੇ ਦ੍ਰਿਸ਼ਟੀ ਢਾਬਾ ਖੋਲ ਕੇ ਦਿੱਤਾ ਅੱਛਾ ਜੀ ਉਸ ਤੋਂ ਬਾਅਦ ਮੇਕ ਜੋ ਇੰਨਾਂ ਦੀ ਪੰਜ ਪੰਜ ਦੋ ਦੋ ਸਾਲ ਬੜੀਆ ਬਣੀ ਗਈ ਆ ਬਾਹਰ ਬੱਚੇ ਇਹਨਾਂ ਦਾ ਆਸੇ ਜੀ ਪਤਾ ਨਹੀਂ ਕੀ ਰੰਜਿਸ਼ ਪਿਆ ਸੁਨੀਲ ਕੁਮਾਰ ਨੂੰ ਥੋੜੇ ਦਿਨਾਂ ਤੋਂ ਦੁਕਾਨ ਚੋਂ ਕੱਢ ਦਿੱਤਾ ਪਰ ਕਹੇ ਕੱਢੇ ਮਤਲਬ ਉਹ ਘਰ ਵਾਲੀ ਨੇ ਜਿਹੜੇ ਸਾਖੀ ਨੇ ਸਾਖੀ ਜੀ ਵੀ ਇਹ ਘਰੋਂ ਕੱਢ ਦਿੱਤਾ ਜੀ ਨਾਮ ਆ ਇਹਦਾ ਸਾਖੀ ਆ ਜੀ ਅੱਛਾ ਜੀ ਸਾਖੀ ਨੇ ਕੱਢ ਦਿੱਤਾ ਜੀ ਉਹ ਦੂਬਾ ਦੇ ਬੱਚੇ ਘਰੋਂ ਵੀ ਬੇਦਖਲ ਕਰ ਦਰ ਘਰ ਵੀ ਨਹੀਂ ਬਣ ਜਿੰਦੀ ਸੀ ਉਹ ਬੇਟੇ ਮਾਜੀ ਬੇਟੇ ਨੂੰ ਜੀ ਬੇਟੇ ਨਹੀਂ ਬਣਨੀ ਸੀ ਜਿੰਦੀ ਅੱਛਾ ਵੇਦਾ ਰਹਿੰਦੇ ਕਿਤੇ ਜੀ ਉਹ ਨਾਲ ਹੀ ਜੀ ਮੇਰੇ ਬੜੀ ਦੇ ਅੱਛਾ ਜੀ ਹਾਂ ਦੋ ਗਾਈਆਂ ਪਲਾੜ ਇੱਕ ਪਾਸੇ ਉਹ ਨਹੀਂ ਪਾਇਆ ਇੱਕ ਪਾਸੇ ਮੈਂ ਆਪ ਦਾ ਬਣਾਇਆ ਅੱਛਾ ਹਾਂ ਜੀ ਉਹਦੇ ਬਾਅਦ ਵਿੱਚ ਇਹ ਇਹਨੂੰ 3 ਵੀਲਰ ਲੈ ਕੇ ਦਿੱਤਾ ਸੀ ਵਿਸਾਜੀ ਵੇਚ ਦਾ ਵਿੱਚ ਆਪਣਾ ਕਮਾਈ ਵਧੀਆ ਵੀ ਕਰਦਾ ਸੀ ਹਾਂ ਜੀ ਉਹ 3 ਵੀਲਰ ਵੀ ਉਹਦਾ ਖੂਬ ਖੂਬ ਇੱਕ ਪਾਸੇ ਸੰਭਾਲ ਲਿਆ ਜੋ ਵੀ ਨਹੀਂ ਦੇ ਰਹੀ ਅੱਛਾ ਜੀ ਇਹਨੂੰ ਘਰਵਰੀ ਬਣ ਮੁਤਦਾਈ 10 12 ਦਿਨ ਤੋਂ ਹਾਂ ਜੀ ਸਮਾਂ ਹੋਰ ਤਾਂ ਕਿਉਂ ਦਬਾ ਰਹੀ ਹੈ ਜੀ ਕਿਸੇ ਪੁਲਿਸ ਨੂੰ ਕੰਪਲੇਟ ਕੀਤੀ ਤੁਸੀਂ ਪੁਲਿਸ ਨੂੰ ਦਿੱਤੀ ਹੈ ਜੀ ਕੰਪਲੇਟ ਇਨੇ ਕੋਲ ਨਹੀਂ ਆਈ ਜੀ ਬਲਾਰੇ ਜੀ ਜਾ ਕੇ ਆਇਆ ਜੀ ਦਸਾਨੀਆਂ ਵਾਲੇ ਵੀ ਗਏ ਸੀ ਹਾਂ ਜੀ ਹੁਣ ਕੋਲਾਂ ਤੇ ਇਹ ਕਿਹਾ ਵੀ ਹੁਣ ਕੁੜੀ ਨੂੰ ਚਾਪੀ ਦੇ ਦਊ ਜੀ ਤਾਂ ਪੇੜੀ ਅੱਛਾ ਜੀ ਜਦੋਂ ਕਿ ਮੇਰੇ ਨਾਂ ਆ ਗਿਆ ਦਾ ਮੈਂ ਆਪਣੀ ਮੰਗ ਦਾ ਇਲਾਜ ਕਰਾਉਣਾ ਜੀ ਮੇਰੀ ਮੰਗ ਕਰੇ ਲੱਤ ਟੁੱਪੀ ਪਈ ਆ ਉਹ 2.5 ਲੱਖ ਰੁਪਿਆ ਲੱਗਦਾ ਮੈਂ ਉਹ ਵੇਚ ਕੇ ਇਲਾਜ ਕਰਾਉਣਾ ਜੀ ਪਰ ਆਏ ਜੇ ਗੋਡੇ ਲੁਖ ਲੈਣੇ ਜੇ ਗੋਡੇ ਕੋਣ ਨੇ ਉਹ ਮੈਨੂੰ ਪੈਸਾ ਨਹੀਂ ਬਹੁਤ ਜ਼ਰੂਰਦਾ ਜੀ ਮੈਂ ਦੁਕਾਨ ਵੇਚ ਕੇ ਆਪਣਾ ਘਰ ਦਾ ਸਰਕਲ ਲੋਟ ਕਰਨਾ ਠੀਕ ਹੈ ਜੀ ਪਰ ਸੱਦੇ ਹੋਣਾ ਕਿ ਮਤਲਬ ਕਹਿੰਦੇ ਕਿ ਮਤਲਬ ਕੀ ਕਰੀ ਕਾਰਵਾਈ ਜੋ ਵੀ ਬਣਦੀ ਹੈ ਉਹ ਕੀਤੀ ਆ ਗਈ। ਤੇ ਕੀ ਹੋ ਜੀ ਮੈਂ ਕਮਰੇ ਲੈ ਕੀ ਮਾਤਾ ਜੀ ਕਿਹ ਮੈਟਰ ਜਾਈ ਉਹ ਮੈਂ ਮੈਨ ਮਾਰ ਦੇ ਕੁਟ ਗਈ ਆ ਕੇ ਕਾਰਾ ਕੇ ਮਾਰ ਕੇ ਰਣੀ ਮੋਬਾਈਲ ਮੇਰੇ ਖੋਕ ਲੈ ਗਈ ਸੇਮ ਲੈ ਗਈ ਵਿੱਚ ਤੋੜ ਕੇ ਗਾਂ ਗੰਦੀਆਂ ਕੱਢ ਕੇ ਗਈ ਆ ਮੈਨੂੰ। ਹਾਂਜੀ ਤੇ ਮੇਨ ਪਰਸੇ ਦੇ ਟੱਕ ਮਾਰ ਤਲ ਗਈ ਕੁਰਸੀ ਟੁੱਟ ਗਈ। ਕਦੋਂ ਹੀ ਨਾਲ ਜੀ 8 7 8 9 10 ਅੱਛੀ ਹਾਂਜੀ ਇਹ ਸੇਮ ਮੇਰੇ ਲੈ ਮੈਂ ਸੇਮ ਫੇਰ ਦੁਬਾਰਾ ਕਰਾਇਆ ਜੀ। ਗੱਲਬਾਤ ਕੀ ਆ ਜੀ ਮੇਨ ਕੋਈ ਲੜਾਈ ਝਗੜਾ ਨਹੀਂ ਹੋਦਾ ਜੀ। ਨਾ ਕੋਈ ਲਾਈਵ ਵੀ ਸੀ ਆਇਆ ਇਹ ਤੇ ਮੇਰੇ ਕੋਲ ਮਨਮਾਰ ਕੇ ਕੁੱਟ ਕੇ ਕੋਈ ਗਾਣਾ ਗੁਣਾ ਕਰਦੀ ਆਈ ਇਹ ਕੁਛਣ ਮੈਂ ਥੱਪੜ ਮਾਰ ਕੇ ਗਈ ਸੀ ਅੱਛਾ ਜੀ ਹਾਂ ਇਹ ਚਾਰ ਪੰਜ ਦਿਨ ਤੋਂ ਦੁਬਾਰਾ ਨਹੀਂ ਜਾਈ ਚਾਰ ਪੰਜ ਦਿਨ ਤੋਂ ਘਰ ਨਹੀਂ ਹੋ ਸਕਦਾ ਕੀ ਨਾ ਸਵਾਮ ਨੂੰ ਅਲਾਂਕੀ ਘਰ ਦੀ ਚਾਬੀ ਉਹ ਕੋਲ ਹੈ ਨਹੀਂ ਆਈ ਕੀ ਤੇ ਸਾਨੂੰ ਹੋਰ ਨਾ ਕਿਸਾਨੂੰ ਆਪ ਦਾ ਲੌਰੈਂਸ ਸਾਨੂੰ ਕਿਸੇ ਤੋਂ ਪਟਾਉਣਾਂ ਦਾ ਵਜ੍ਹਾ ਘੜੇ ਨਹੀਂ ਆਈ ਹੋ ਸਕਦਾ ਕਿਸੇ ਨਾ ਉਹਨਾਂ ਨਜਾਇਜ਼ ਜੈਜ ਸੰਗ ਹੁਣ ਆਪਾਂ ਇੱਕ ਨਹੀਂ ਜਾ ਸਕਦੇ ਤੁਸੀਂ ਇਹਨੂੰ ਇਖਲਾਸ ਦਿੱਤੀ ਹੈ ਜੀ ਕੁਛ ਨੂੰ ਉਸ ਵੱਲ ਕਹਿ ਗਏ ਆ ਇਸਾਨੇ ਵਾਲਾ ਕੀ ਕਹਿਦੇ ਮਤਲਬ ਇਹਨਾਂ ਜਾਈ ਘਰ ਨਹੀਂ ਆਏ ਵੀ ਫਿਰ ਸਾਡੀਆਂ ਸਾਡਾ ਵੀ ਕਦੇ ਸੋਚੇ ਬਸ ਇੱਥੋਂ ਜਾਏ ਠੀਕ ਹੈ ਅਸੀ ਕਹਾਂ ਜੀ ਬੀਜ ਜੀ ਗੱਲ ਹੈ ਮੇਰਾ ਨਾਮ ਮਨੀਸ਼ ਕੁਮਾਰ ਆ ਜੀ ਜੀ ਕਿ ਲੱਗਦੀ ਮੈਂ ਮੇਰੇ ਫਾਦਰ ਸਾਹਿਬ ਨਸੰਦਰਪਾਲ ਜੀ ਸੁਨੀਲ ਕੁਮਾਰ ਮੇਰਾ ਭਾਈ ਆ ਜੀ ਇਹਨਾਂ ਦਾ 6 ਸਾਲ ਹੋ ਗਏ ਵਿਆਹ ਹੋਏ ਨੇ ਜੀ ਪਹਿਲਾਂ ਇਹ ਵਧੀਆ ਰਹੇ ਸੀਗੇ ਜੀ ਮੈਂ ਮਤਲਬ 6 ਸਾਲ ਹੋ ਗਏ ਵਿਆਹ ਨੂੰ ਵਧੀਆ ਜਾ ਰਹੇ ਸੀ ਪਰ ਥੋੜੀ ਜਿਹਾ ਵੀ ਘਰੇ ਬਣ ਬਣਦੀ ਹੋਣ ਲੱਗੀ ਉਦੋਂ ਬਾਅਦ ਮੇਰੇ ਮਾਤਾ ਮਾਤਾ ਪਿਤਾ ਨੇ ਇਸ ਨੂੰ ਵੇਚ ਦਖਲ ਕਰ ਦਿੱਤਾ ਜੀ ਤੇ ਇਹ ਦੇਖਣ ਉਹ ਸਾਰ ਜਦੇ ਕਰਤਾ ਸੀਗਾ ਜੀ ਸਾਨੂੰ 2000 ਰੁਪਏ ਮਾਣਾ ਮੋਟਾ ਜੀ ਸਾਡਾ ਮੁੰਡਾ ਵੀ ਨਹੀਂ ਕਹਿਣੇ ਸੀਗਾ ਨੋ ਵੀ ਨਹੀਂ ਕਹਿਣੇ ਸੀਗੇ ਇਸ ਕਰਕੇ ਇਸ ਨੂੰ ਵੇਚ ਦਖਲ ਕਰ ਦਿੱਤਾ ਸੀਗਾ ਇਹ ਤੇ ਲੋਸੀ ਲੋਕ ਇਲਾਜ ਦੇ ਮਾਰੇ ਇਹਨਾਂ ਨੂੰ ਕਮਰਾ ਵੀ ਬਣਾ ਕੇ ਦਿੱਤਾ ਜੀ ਇੱਕ ਠੀਕ ਆ ਚਲੋ ਜਿਹੜੇ ਰੈਂਡ ਲੱਗੇ ਹੈ ਫਿਰ ਕਹਿੰਦੇ ਜੀ ਸਾਨੂੰ ਚਲੋ ਭਈ ਦੁਕਾਨ ਵੀ ਦੋ ਇਰ ਮੇਰੇ ਫਾਦਰ ਸਾਹਿਬ ਨੇ ਉੱਥੇ ਕੁਆੜੇ ਦੁਕਾਨ ਸੀਗੀ ਜੀ ਉੱਥੇ ਪਹਿਨਾ ਨਾਈ ਦਾ ਕੰਮ ਕਰਦੇ ਸੀਗੇ ਉਹ ਆਪਣੇ ਕਿਰਾਏ ਤੇ ਦਿੱਤੀ 4000 ਰੁਪਏ ਸਾਨੂੰ ਕਿਰਾਇਆ ਹੁੰਦਾ ਸੀਗਾ ਜੀ ਮਹੀਨੇ ਦਾ ਉਹਦੇ ਨਾਲ ਇਹਨਾਂ ਦੀ ਰੋਟੀ ਪਾਣੀ ਵਧੀਆ ਚੱਲਦੀ ਮੇਰੇ ਮਾਤਾ ਪਿਤਾ ਜੀ ਤੇ ਉਹ ਦਿਨੋ ਕਹਿਣ ਲੱਗੇ ਸਾਨੂੰ ਦੁਕਾਨ ਦੋ ਅਸੀਂ ਉਹ ਖਾਲੀ ਕਰਾ ਕੇ ਦੁਕਾਨ ਠੱਬਾ ਉਹਨੇ ਮੇਰੇ ਭਰਾ ਤੇ ਮੇਰੀ ਪਾਪੀ ਨੇ ਸਾਕਸ਼ੀ ਨੇ ਠੱਬਾ ਕਰ ਲਿਆ ਜੀ ਚਲੋ ਹੁਣ 2 ਸਾਲ ਤੋਂ ਠੱਬਾ ਕਰਦੇ ਸੀ ਹੁਣ ਇਹਨੂੰ ਸਾਡੇ ਮੁੰਡੇ ਨੂੰ ਉਥੋਂ ਬੰਨੀ ਦਿਨ ਦੀ ਜੀ ਸਚੀ ਦੇਵੀ ਇਹ ਕਿਸੇ ਗਲਤ ਬੰਤਿਆਂ ਦੇ ਇੱਥੇ ਚੜੀ ਹੋਈ ਹੈ ਜੀ ਸਬੰਧ ਨੇ ਇਹਦੇ ਮੈਂ ਖੁਦ ਮੇਰੇ ਭਰਾ ਨੇ ਦੇਖਿਆ ਜੀ ਮੋਟਰਸਾਈਕਲ ਤੇ ਜਾਂ ਆਉਂਦੀ ਆ ਜੀ ਬੰਦੇ ਨਾਲ ਅਸੀਂ ਇਸ ਬਾਰੇ ਬੰਦਾ ਉਹ ਦੇਖਿਆ ਕਦੇ ਬੰਦਾ ਦੇਖਿਆ ਜੀ ਚਲੋ ਆਪਾਂ ਕੈਮਰੇ ਕੋਲੇ ਹਜੇ ਨਾਮ ਤਾਂ ਨਹੀਂ ਲੈਣਾ ਪਰ ਜੇ ਸਾਨੂੰ ਉਹਨਾਂ ਕੋਈ ਧਮਕੀਆਂ ਦਿਵਾਰੀ ਹੈ ਜੀ ਇਹ ਵੀ ਪੁਆਇੰਟ ਮੇਰਾ ਨੋਟ ਕੀਤਾ ਜਾਵੇ ਸਾਨੂੰ ਦੋ ਤਿੰਨ ਵਾਰ ਧਮਕੀ ਆਈ ਹੈ ਜੀ ਅਸੀਂ ਤੁਸੀਂ ਅੱਜ ਦੀ ਰਾਤ ਕੱਢ ਲਓ ਤੁਹਾਨੂੰ ਕੱਲ ਨੂੰ ਦੱਸਾਂਗੇ ਮਾਰਨ ਜੀ ਤਾਂ ਕੀ ਆ ਰਹੀ ਐ ਨੇ ਕਿਹਨੇ ਮੈਨੂੰ ਪੇਜ ਬੰਦੇ ਨੂੰ ਲਾ ਰਹੀ ਐ ਕਿਹੜੇ ਬੰਦੇ ਨੂੰ ਲਾ ਰਹੀ ਐ ਸਰ ਉਹ ਬੰਦਾ ਹੈਗਾ ਜੀ ਜੰਨਿਆੜੀ ਦਾ ਮੁੰਡਾ ਜੀ ਗੁੱਡੂ ਠੀਕ ਆ ਨਾ ਉਹ ਪਰਚੀਆਂ ਕੱਟਦਾ ਜੀ ਉਹ ਗਣੇਸ਼ ਪਿੰਡ ਵੀ ਆਉਂਦਾ ਉਹ ਪਰਚੀਆਂ ਕੱਟਦਾ ਜੀ ਉਥੇ ਲਹੋਂਦਾ ਅਹ ਛੇਤੀ ਦੀ ਪਰਚੀ ਕਰਦਾ ਆ ਵੀਰੇ ਇੱਕ ਪਰਚੀਆਂ ਕੱਟਦਾ ਹਾਂ ਐਫਸੀ ਹਾਂ ਫੂਡ ਮੈਗਨੇ ਦੀਆਂ ਠੀਕ ਆ ਨਾ ਇਹ ਉਹਦੇ ਨਾਲ ਸੁਣ ਇਹਦੇ ਸੰਪਰਕ ਚਾ ਜੀ ਮੇਰੇ ਵੀ 25 ਦਿਨ ਪਹਿਲਾਂ ਮੇਰੀ ਮਾਂ ਨੂੰ ਵੀ ਕੁੱਟਿਆ ਜੀ ਮੇਰੀ ਮਾਂ ਰੋਂਦੀ ਰਹੀ ਆ ਜੀ ਮੇਰੀ ਦਾਦੀ ਨੂੰ ਵੀ ਕੁੱਟਮਾਰ ਕੀਤੀ ਆ ਜੀ ਠੀਕ ਆ ਮੋਬਾਈਲ ਖੋ ਕੇ ਦਾ ਥੱਲੇ ਸਿੱਟਿਆ ਜੀ ਆ ਡੱਬਾ ਦੇਖ ਲਓ 20 25 ਦਿਨ ਹੋਏ ਨੇ ਇਹਨੂੰ ਮੋਬਾਈਲ ਲੈ ਨੂੰ ਉਹ ਆਪ ਦੀਆਂ ਸਭ ਰਿਕਾਰਡਿੰਗਾਂ ਕਰੀ ਜਾਂਦੇ ਆ ਜੀ ਪਰ ਮੇਰੇ ਮਾਂ ਪਿਓ ਨੂੰ ਨਹੀਂ ਚਲਾਉਣਾ ਆਉਂਦਾ ਜੀ ਇਹਨਾਂ ਨਾਲ ਬਹੁਤ ਮਾੜਾ ਕਰ ਰਹੀ ਆ ਜੀ ਉਹ ਠੀਕ ਆ ਨਾ ਜੀ ਤੇ ਹੁਣ ਦੇਖੋ ਜੀ ਉਹ ਦੁਕਾਨ ਅਸੀਂ ਜਿੰਦਾ ਲਾਤਾ ਜੀ ਮੇਰੇ ਡੈਡ ਫਾਦਰ ਸਾਹਮਣੇ ਜਿਨ੍ਹਾਂ ਦੇ ਨਵਾਂ ਜੀ ਠੀਕ ਆ ਉੱਥੇ ਗਲਤ ਕੰਮ ਹੋ ਰਿਹਾ ਸੀਗਾ ਜੀ ਬੰਦੇ ਬੈਠ ਰਹੇ ਸੀਗੇ ਜੀ ਆ ਕੇ ਆਹ ਬੰਦਾ ਵੀ ਵਿੱਚ ਬਹਿੰਦਾ ਸੀ ਆ ਕੇ ਜੰਦੇਆਲੀ ਦਾ ਗੁੱਡੂ ਠੀਕ ਆ ਨਾ ਤਾਂ ਮਤਲਬ ਪਹਿਲਾਂ ਉਹ ਉਹਨਾਂ ਦਾ ਕੰਮ ਹੋ ਰਿਹਾ ਆ ਕਿਸੇ ਇਹਨਾਂ ਦਾ ਜੀ ਸ਼ਰਮ ਜੀ ਮਤਲਬ ਤੁਸੀਂ ਕਹਿ ਰਹੇ ਜਿਹੜੇ ਬੰਦੇ ਗੱਲ ਕਰ ਰਹੇ ਇਹ ਸਾਰਾ ਹੁਣ ਇਹ ਹੋ ਰਿਹਾ ਜੀ 5-6 ਮਹੀਨੇ ਤੋਂ ਪਹਿਲਾਂ ਉਹਦੇ ਕਿਸੇ ਹੋਰ ਬੰਦੇ ਨਾਲ ਸੀ ਹੁੰਦਾ ਸੀਗਾ ਰਾਹ ਦੇ ਸ਼ਾਮ ਤਬਾੜੀ ਉਹ ਉੱਥੇ ਬਹਿੰਦਾ ਸੀ ਇਹਨੂੰ ਪੁੱਛਿਆ ਵੀ ਕੌਣ ਹੈ ਇਹ ਕਹਿੰਦੀ ਆ ਮੇਰੀ ਮਾਸੀ ਦਾ ਲੜਕਾ ਹੈ ਜਦ ਕਿ ਉਹ ਮਾਸੀ ਦਾ ਲੜਕਾ ਨਹੀਂ ਹੈ ਜੀ ਠੀਕ ਹੈ ਨਾ ਉਹ ਕਿੱਥੇ ਬਿਆਰਦੇ ਨੇ ਉਹ ਇਹ ਰਾਜਸਥਾਨ ਦੀ ਹੈ ਸਰ ਠੀਕ ਹੈ ਇਹਨਾਂ ਦੇ ਮੈਨੂੰ ਸ਼ੱਕਾਂ ਵੀ ਗਲਤ ਸਬੰਧ ਨੇ ਜੀ ਠੀਕ ਹੈ ਨਾ ਹੁਣ ਇਹ ਚਾਹੁੰਦੀ ਆ ਵੀ ਮੈਨੂੰ ਦੁਕਾਨ ਦਿੱਤੀ ਜਾਵੇ ਜਦ ਕਿ ਮੇਰੇ ਫਾਦਰ ਸਾਹਿਬ ਨੇ ਇਹ ਦੁਕਾਨ ਵੇਚਣੀ ਹੈ ਜੀ ਮੇਰੀ ਮਾਂ ਦਾ ਤਾਂ ਵੀ ਦਵਾਈ ਚੱਲਦੀ ਹੈ ਜੀ ਸਾਡੀ ਦਾਦੀ ਵੀ ਪਈ ਹੈ ਜੀ ਮੰਜੇ ਤੇ ਉਹਦਾ ਛੂਰਾ ਟੁੱਟਿਆ ਉਹਦਾ ਵੀ ਲਾਚ ਚੜ ਰਿਆ ਹੈ ਜਣੀ ਇਹ ਮੰਮੀ ਡੈਡੀ ਤੋਂ ਖਾਚਾ ਨਹੀਂ ਹੈ ਜੀ ਕੋਈ ਇਸ ਲਈ ਇਹਨਾਂ ਨੇ ਆਪਣੀ ਦੁਕਾਨ ਵੇਚਲੀ ਕਰਾ ਲਈ ਜੀ ਉੱਥੇ ਆਪ ਦਾ ਜਿੰਦਾਂ ਲੱਗਿਆ ਹੈ ਹੁਣ ਜੇ ਕਾਨੂੰਨ ਕੋਈ ਸਾਡਾ ਚਿੰਤਾ ਉੱਥੋਂ ਭੰਨਤਾ ਹੈ ਸਾਡੇ ਕਬਜ਼ਾ ਨਹੀਂ ਰਹਿੰਦਾ ਉੱਥੇ ਤਾਂ ਇਹਦੀ ਜ਼ਿੰਮੇਵਾਰੀ ਪ੍ਰਸ਼ਾਸਨ ਦੀ ਹੁੰਦੀ ਸਰ ਅਸੀਂ ਹੁਣ ਥਾਣੇ ਵੀ ਜਾਇਆ ਸਾਨੂੰ ਬਣਾ ਕੇ ਆਏ ਨਹੀਂ ਬਣਾ ਕੇ ਆ ਬਣਾਇਆ ਸੀ ਉਹਨਾਂ ਨੇ ਸਾਡੇ ਨਾਲ ਥਾਣੇ ਵੀ ਗਏ ਅਸੀਂ ਜੋ ਧਮਕੀਆਂ ਆ ਰਹੀਆਂ ਅਸੀਂ ਉਹ ਅਸੀਂ ਦਿੱਤਾ ਜੀ ਨੰਬਰ ਥਾਣਦਾਰ ਸਾਹਿਬ ਨੂੰ ਗਮਜੀਤ ਸਿੰਘ ਨੂੰ ਚਲੋ ਉਹ ਕਾਰਵਾਈ ਕਰਨ ਜੀ ਮੈਂ ਹੱਥ ਛੋੜ ਕੇ ਬੇਨਤੀ ਕਰਦਾ ਉਹਨਾਂ ਨੂੰ ਕਿ ਜੋ ਬੰਦ ਦੀ ਕਾਰਵਾਈ ਸੱਚੀ ਕਾਰਵਾਈ ਕਰਨ ਜੀ ਨੀਪਾ ਪੋਚੀ ਨਾ ਕਰਨ ਠੀਕ ਆ ਜੀ ਤੇ ਬਾਕੀ ਅੱਜ ਸਾਨੂੰ ਕੱਲ ਵੀ ਕੁੰਮਥਾਨੇ ਤੇ ਬਣਾ ਸੀ ਅਚਾ ਚਾ ਚਲਬੀਰ ਭਟਵਾਦ ਜੀ ਨੇ ਉਹਨਾਂ ਨੇ ਜੀ ਮੁੰਡੇ ਨੂੰ ਬਿਠਾਇਆ ਘੰਟਾ ਕੱਲੀ ਕੱਲੀ ਗੱਲ ਸੁਣੀ ਤੇ ਸਾਨੂੰ ਅੱਜ ਦਾ ਟਾਈਮ ਦਿੱਤਾ ਜੀ ਅਸੀਂ ਅੱਜ ਜਾ ਕੇ ਆਏ 11:00 ਵਜੇ ਨਾਲ ਸਾਡੇ ਪਿੰਡ ਦੇ ਸਰਪੰਚ ਸਾਹਿਬ ਸੁਖੀ ਭੰਡਾਲ ਸੀਗੇ ਜੀ ਉਹ ਵੀ ਨਾਲ ਗਏ ਸੀਗੇ ਜੀ ਤੇ ਅਸੀਂ ਮੁੰਡੇ ਨੂੰ ਕਿਹਾ ਕੁੜੀ ਨੂੰ ਕਿਹਾ ਵੀ ਤੂੰ ਘਰੇ ਬੈਠ ਵੀ ਅਸੀਂ ਕੰਮ ਨਹੀਂ ਕਰਨਾ ਕੁੜੀਆਂ ਨਹੀਂ ਕਰਦੀਆਂ ਜੀ ਕੰਮ ਵੀ ਚਲੋ ਘਰੇ ਬੈਠਦੇ ਨੂੰ ਘਰੇ ਬੈਣ ਖਰਚਾ ਦੇਵਾਂਗੇ ਸੀ ਠੀਕ ਹੈ ਨਾ ਗੱਲ ਹੋਈ ਆ ਜੀ ਉੱਥੇ ਉਹ ਕਹਿੰਦੀ ਮੈਂ ਨਹੀਂ ਰਹਿਣਾ ਉਹ ਹੁਣ ਦੇਖ ਲਓ ਨਜਾਇਜ਼ ਤਰੀਕੇ ਨਾਲ ਟਾਪੇ ਦੇ ਕੰਮ ਚਾਹੁੰਦੀ ਹੈ ਜੀ ਉਹ ਅਸੀਂ ਹੋਣ ਨਹੀਂ ਦੇਣਾ ਹੈ ਜੀ ਬਿਲਕੁਲ ਇਸ ਲਈ ਸਾਨੂੰ ਕੋਮ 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 ਥਾਣੇ ਨੂੰ ਵੀ ਬੇਨਤੀ ਹੈ ਜੀ ਜੋ ਸਹੀ ਕਾਰਵਾਈ ਆ ਉਹ ਕੀਤੀ ਜਾਵੇ ਠੀਕ ਹੈ ਹੈਲੋ ਹੈਲੋ ਹਾਂ ਜੀ ਬੋਲ ਹਾਂ ਜੀ ਸਖਮਣ ਜੀ ਹਾਂ ਜੀ ਹਾਂ ਜੀ ਪੱਤਰਕਾਰ ਕ ਕਰਿਆ ਸੀਗੇ ਜੀ ਇਹਨਾਂ ਦੇ ਵਿੱਚੋਂ ਹਾਂ ਜੀ ਤਰ੍ਹਾਂ ਕਰਨ ਕਰ ਰਹੀ ਸੀ ਲੁਧਣਾ ਡੇਰੀ ਨੇ ਤੁਸੀਂ ਹਾਂਜੀ ਹਾਂਜੀ ਤੁਹਾਡੇ ਇੱਕ ਹਸਬੰਦ ਨੇ ਨਹੀਂ ਕਿ ਮਤਲਬ ਆਪਣੇ ਗਿਲਕ ਮਾਰ ਜੀਣਾ ਹੈ ਜੀ ਮਤਲਬ ਕੁਝ ਮਤਲਬ ਥੋੜਾ ਘਰੇ ਲੜਾਈ ਝਗੜਾ ਹੋ ਰਿਹਾ ਤੇ ਤੁਸੀਂ ਮਤਲਬ ਗਏ ਹੋਏ ਤਿੰਨ ਚਾਰ ਦਿਨ ਹੋ ਗਏ ਹਾਂਜੀ ਮੈਂ ਕੋਈ ਗੁੰਮਸ਼ੁਦਾ ਤਾਂ ਹੋਈ ਨਹੀਂ ਇਹਨਾਂ ਨੇ ਮੇਰੇ ਤੇ ਅਟੈਕ ਕਰਨ ਦੀ ਕੋਸ਼ਿਸ਼ ਕੀਤੀ ਹੈ ਇਹਨਾਂ ਤੋਂ ਖਤਰਾ ਮੈਨੂੰ ਹਾਂਜੀ ਬਸ ਉਹੀ ਚੀਜ਼ ਮੈਮ ਉਹੀ ਚੀਜ਼ ਮੈਮ ਬਸ ਫੋਸਟਿਡ ਵਾਈਟ ਹੀ ਲੈਣੀ ਆਪਾਂ ਨੇ ਜੀ ਜੀ ਮੇਰੀ ਸੀਪੀ ਸਾਹਿਬ ਮੇਰੀ ਗੱਲ ਸੁਣੀਏ ਮੇਰੀ ਸੀਪੀ ਸਾਹਿਬ ਤੇ ਕੰਪਲੇਂਟ ਹੋਈ ਹੋਈ ਹੈ ਵੂਮਨ ਸੈਲਰੀ ਮੇਰਾ ਇਹਨਾਂ ਨੇ ਰੋਜ਼ਗਾਰ ਬੰਦ ਕਰਾਇਆ ਢਾਬਾ ਬੰਦਾ ਉਹ ਕੂਨਸਾਣੇ ਚ ਰਿਪੋਰਟ ਆ ਠੀਕ ਆ ਤੁਸੀਂ ਉੱਥੋਂ ਪਤਾ ਕਰ ਸਕਦੇ ਹੋ ਜੇ ਮੈਂ ਗੁੰਮਸ਼ੁਦਾ ਹੁੰਦੀ ਮੇਰਾ ਫੋਨ ਚੱਲਦਾ ਸਭ ਕੁਝ ਚੱਲਦਾ ਓਕੇ ਇਹਨਾਂ ਤੋਂ ਖਤਰਾ ਹੈ ਤਾਂ ਮੈਂ ਦੱਸ ਨਹੀਂ ਸਕਦੀ ਸੌਰੀ ਤੁਸੀਂ ਕਿ ਮੈਂ ਕਿੱਥੇ ਆ ਕਿੱਥੇ ਨਹੀਂ ਓਕੇ ਮੈਂ ਬਿਲਕੁਲ ਸਹੀ ਬੈਠੇ ਹੈਗਾ ਤੁਸੀਂ ਕਰ ਸਕਦਾ ਹੈ ਜੋ ਮੈਨੂੰ ਮਾਰਨ ਆ ਸਕਦਾ ਵਿਦ ਪ੍ਰੂਫ ਆ ਸਾਰਾ ਕੁਝ ਉਹ ਤੋਂ ਬੰਦੇ ਤੋਂ ਖਤਰਾ ਹੈ ਤਾਂ ਮੈਂ ਆਪਣੇ ਆਪ ਨੂੰ ਤਾਂ ਸੇਫ ਕਰਨਾ ਹੈ ਨਾ ਜੀ ਠੀਕ ਹੈ ਜੀ ਠੀਕ ਹੈ ਬਿਲਕੁਲ ਮੈਮ ਠੀਕ ਹੈ ਨਹੀਂ ਮੇਰਾ ਪੱਖ ਇਹੀ ਆ ਸਰ ਮੈਂ ਆਪਣੇ ਘਰੇ ਰਹਿੰਦੀ ਸੀਗੀ ਇੱਕ ਰੂਮ ਮੈਨੂੰ ਦਿੱਤਾ ਹੋਇਆ ਸੀਗਾ ਠੀਕ ਹੈ ਜੀ ਹਾਂ ਜੀ ਇਹਨਾਂ ਨੇ ਮੇਰੇ ਤੇ ਵਾਰ ਕਰਨ ਦੀ ਕੋਸ਼ਿਸ਼ ਕੀਤੀ ਉਹਦੀ ਵੀਡੀਓ ਹੈਗੀ ਆ ਮੇਰੇ ਕੋਲ ਡਾਂਗ ਨਾਲ ਠੀਕ ਹੈ ਠੀਕ ਹੈ ਉਸ ਤੋਂ ਬਾਅਦ ਇਹਨਾਂ ਨੇ ਮੇਰਾ ਠੱਬਾ ਮੈਂ 1.5 ਸਾਲ ਤੋਂ ਚਲਾ ਰਹੀ ਸੀਗੀ ਉਹ ਚਿੱਟੇ ਵਾਲੇ ਬੰਦਿਆਂ ਨਾਲ ਜਾ ਕੇ ਚਿੱਟਾ ਪੀ ਕੇ ਨਸ਼ਾ ਕਰਕੇ ਮੇਰੇ ਸਹੁਰੇ ਨੇ ਮੇਰੇ ਜੇਠ ਨੇ ਮੇਰੇ ਕਰ ਵਾਲੇ ਨੇ ਤੇ ਹੋਰ ਵੀ ਬੰਦੇ ਨੇ ਪ੍ਰਭੂ ਕੁਮਾਰ ਨਾਮ ਆ ਇੱਕ ਦਾ ਜੇ ਕੁਮਾਰ ਉਸੂ ਪ੍ਰਭੂ ਇੱਕ ਬੱਬੂ ਹਲਵਾਈ ਆ ਇਹ ਕੰਮੇ ਤਾਂ ਠੀਕ ਹੈ ਜੀ ਔਰ ਪੰਜ ਜਨੀ ਅਨਪੇਸ਼ਾਤ ਤੇ ਨੇ ਠੀਕ ਹੈ ਠੀਕ ਹੈ ਜੀ ਇਹਨਾਂ ਨੇ ਜਾ ਕੇ ਮੇਰਾ ਟਾਪਾ ਬੰਦ ਕਰਾਇਆ ਉਹਦੀ ਰਿਪੋਰਟ ਮੈਂ ਦਿੱਤੀ ਆ ਕੂਮ ਥਾਣੇ ਐਸਐਚਓ ਕੁਲਵੀਰ ਸਿੰਘ ਕੋਲ ਠੀਕ ਹੈ ਜੀ ਉਹ ਅੱਜ ਇਹਨਾਂ ਤੇ ਕੋਈ ਨਾ ਕੋਈ ਕਾਰਵਾਈ ਕਰਨਗੇ ਠੀਕ ਹੈ ਜੀ ਬਸ ਮੈਂ ਮੈਂ ਹੀ ਬਸ ਆਈ ਥੋੜਾ ਪਾਕਿਸਤਾਨੋਂ ਸੀ ਮੈਡਮ ਹਾਂ ਜੀ ਇੱਕ ਸੈਕਿੰਡ ਮੇਰਾ ਵੂਮਨਸ ਚਲਚ ਡਾਈਵੋਰਸ ਕੇਸ ਦਾ ਵੀ ਪਾਇਆ ਹੋਇਆ ਠੀਕ ਹੈ ਜੀ ਓਕੇ ਹਾਂ ਜੀ ਪਰ ਮੈਨੂੰ ਇੱਕ ਗੱਲ ਦਾ ਜਵਾਬ ਦੋ ਜੀ ਆਪਾਂ ਤੇ ਕੋਈ ਬਾਅਦ ਕਰਦਾ ਤਾਂ ਆਪਾਂ ਖੁਦ ਨੂੰ ਸੇਵ ਕਰਾਂਗੇ ਕਿ ਨਹੀਂ ਬਿਲਕੁਲ ਜੀ ਬਿਲਕੁਲ ਬਿਲਕੁਲ ਫਿਰ ਆਪਾਂ ਇਹਨਾਂ ਨੂੰ ਦੱਸਾਂਗੇ ਆਪਾਂ ਕਿੱਥੇ ਰਹਿੰਦੇ ਆ ਕਿ ਨਹੀਂ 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 ਆਈ ਐਮ ਅਡਲਟ 27 ইয়ার্স ওকে ਤੇ ਮੇਰੇ ਤਾਂ ਫਿਰ ਇਹ ਮੇਰੇ ਖਿਲਾਫ ਕੀ ਰਿਪੋਰਟ ਕਰਾਣਾ ਇਹ ਮੈਨੂੰ ਥੋੜਾ ਜਿਆਦਾ ਦੱਸੋਗੇ ਨਹੀਂ ਰਿਪੋਰਟ ਨਹੀਂ ਦੱਸ ਮੈਂ ਜੇ ਤੁਸੀਂ ਜੋ ਤੁਸੀਂ ਦੱਸ ਰਹੇ ਹੋ ਸੇਮ ਉਹਨਾਂ ਨੇ 82 ਇਦਾਂ ਹੀ ਗੱਲਾਂ ਹੋਈਆਂ ਨੇ ਸਿਰਫ ਜੋ ਤੁਸੀਂ ਉਹਨਾਂ ਦੇ ਖਿਲਾਫ ਕਹਿ ਰਹੇ ਹੋ ਉਹ ਤੁਹਾਡੇ ਖਿਲਾਫ ਕਹਿ ਰਹੇ ਨੇ ਬਸ ਆ ਜੀ ਚਾਉਂਗੇ ਮੈਂ ਉਹਨਾਂ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਹੈ ਮਤਲਬ ਹਾਂਜੀ ਤੁਸੀਂ ਜੋ ਤੁਸੀਂ ਕਹਿ ਰਹੇ ਹੋ ਸੇਮੇ ਚੀਜ਼ਾਂ ਹੀ ਨੇ ਤੁਸੀਂ ਜਿੱਦਾਂ ਕਹਿ ਰਹੇ ਹੋ ਜਿੱਦਾਂ ਤੁਸੀਂ ਕਹਿ ਰਹੇ ਹੋ ਕਿ ਮਤਲਬ ਤੁਸੀਂ ਦੱਸਿਆਗਾ ਕਿ ਮਤਲਬ 1.5 ਸਾਲ ਤੋਂ ਟੱਪਾ ਚਲਾ ਰਹੇ ਉਹਨਾਂ ਨੇ ਵੀ ਗੱਲ ਕੀਤੀ 1.5 ਸਾਲ ਤੋਂ ਟੱਪਾ ਚਲਾ ਰਹੇ ਤੁਸੀਂ ਕਹਿ ਰਹੇ ਕਿ ਮਤਲਬ ਹੀ ਉਹਨਾਂ ਨੇ ਖਾਲੀ ਕਰਾਇਆ ਤੇ ਤੁਸੀਂ ਕਹਿ ਰਹੇ ਹੋ ਕਿ ਮੈਨੂੰ ਇਹ ਟੱਪਾ ਮੇਰੇ ਨਾਮ ਕੀਤਾ ਜਾਵੇ ਉਹ ਕਹਿ ਰਹੇ ਨੇ ਕਿ ਨਹੀਂ ਨਹੀਂ ਨਾਮ ਨਹੀਂ ਕੀਤਾ ਜਾਵੇ ਜਦ ਮੈਂ ਚਲਾ ਰਹੀ ਹਾਂ ਤਾਂ ਮੈਨੂੰ ਚਲਾ ਲੈਣ ਤੋਂ ਹਾਂਜੀ ਹਾਂਜੀ ਮੈਨੂੰ ਜੋ ਮੇਰੀ ਬੇਰੋਜ਼ਗਾਰੀ ਤੇ ਮੇਰੀ ਰੋਜ਼ਗਾਰ ਦੇ ਮਸਲੇ ਦੇ ਦੇਖੋ ਮੈਡਮ ਸਾਡਾ ਅਸੀਂ ਹੈਗੇ ਜੀ ਦੇਖੋ ਅਸੀਂ ਹੈਗੇ ਮੀਡੀਆ ਪਰਸਨ ਅਸੀਂ ਸਿਰਫ ਉਹਨਾਂ ਦੀ ਬਾਈਟ ਲਈਤੀ ਅਸੀਂ ਨਾ ਹੁਣ ਸਰਫ ਕਈ ਗੱਲ ਕਹੀ ਚਲੋ ਤੁਹਾਡੇ ਨਾਲ ਗੱਲ ਕੀਤੀ ਤੁਹਾਡਾ ਨੰਬਰ ਲਿਤਾ ਤੁਹਾਡੇ ਨਾਲ ਗੱਲ ਕੀਤੀ ਦੇਖੋ ਮੈਮ ਤੁਹਾਡਾ ਪੱਖ ਲੈਣਾ ਸੀਗਾ ਵੀ ਉਹ ਤੁਹਾਡੇ ਤੇ ਆ ਕੇ ਰਹੇ ਨੇ ਤੁਸੀਂ ਦੱਸੋ ਮੈਨੂੰ ਕੀ ਕਹਿਣਾ ਚਾਹੁੰਦੇ ਹੋ ਤੁਸੀਂ ਆਪਣਾ ਪੱਖ ਦਿਤਾ ਬਿਲਕੁਲ ਸਹੀ ਗੱਲ ਸੋਣੀ ਹੈ ਸਰ ਆਪਾਂ ਜਦੋਂ ਕੋਈ ਬੰਦਾ ਰੋਜ਼ਗਾਰ ਕਰ ਰਹਾ ਉਹਦੇ ਪੇਟ ਤੇ ਕਿਵੇਂ ਲੱਤ ਮਾਰ ਸਕਦੇ ਆ ਦੱਸੋ ਬਿਲਕੁਲ ਬਿਲਕੁਲ ਉਹ ਤਾਂ ਗੱਲ ਇਹ ਵੀ ਸਹੀ ਹੈ ਮੈਨੂੰ ਸੁਣੋਗੀ ਸਰ ਠੀਕ ਹੈ ਅੱਜ ਮੈਨੂੰ 4-5 ਦਿਨ ਹੋ ਗਏ ਨੇ ਸਰ ਮੈਂ ਕਿੱਥੇ ਦੀ ਕਿੱਥੇ ਫਿਰ ਰਹੀ ਆ ਮੈਨੂੰ ਪਤਾ ਓਕੇ ਜੀ ਬਿਲਕੁਲ ਮੈਮ ਉਹ ਤਾਂ ਕਰ ਜਾਈਂਗਾ ਮੇਰੀ ਗੱਲ ਸੁਣੋ ਇਹਨਾਂ ਨੇ ਆਪ ਮੇਰੇ ਤੇ ਔਰ ਮੇਰੀ ਬੇਟੀ ਹੈ 5 ਸਾਲ ਦੀ ਜੋ ਮੇਰੇ ਨਾਲ ਆ ਠੀਕ ਹੈ ਗੁੰਮਸ਼ੁਦਾ ਜਾਂ ਫਿਰ ਬੰਦਾ ਇਦਾਂ ਹੀ ਹੁੰਦਾ ਮੇਰੀ ਗੱਲ ਸੁਣੋ ਜਿਹਦਾ ਫੋਨ ਬੰਦ ਹੋ ਵੀ ਆ ਉਹਨੂੰ ਕੋਈ ਕਿਡਨੈਪ ਕਰ ਲਵੇ 27 ਅਡਲਟ ਬੰਦੇ ਨੂੰ ਕੌਣ ਕਿਡਨੈਪ ਕਰੂਗਾ ਜਿੱਥੇ ਵੀ ਰਹੂੰਗੀ ਆਪਣੀ ਮਰਜ਼ੀ ਨਾਲ ਰਹੂੰਗੀ ਬਿਲਕੁਲ ਸਹੀ ਹੈ ਬਿਲਕੁਲ ਸਹੀ ਹੈ ਇਹ ਤਾਂ ਆਪਣੇ ਆਪ ਨੂੰ ਹੁਣ ਸੇਫ ਕਰਨ ਦੀ ਗੱਲ ਆ ਠੀਕ ਹੈ ਮੈਂ ਆਪਣੇ ਆਪ ਨੂੰ ਸੇਫ ਕਰਕੇ ਚੱਲ ਰਹੀ ਆ ਇਹਨਾਂ ਦਾ ਕੀ ਭਰ ਹੋਸਾ ਕੀ ਕਰਦੇ ਨੇ ਕਦੋਂ ਨਸ਼ੇ ਵਾਲੇ ਬੰਦੇ ਨੇ ਚਿੱਟਾ-ਚੁੱਟਾ ਪੀਂਦੇ ਨੇ ਠੀਕ ਹੈ ਜੀ ਬਿਲਕੁਲ ਸਹੀ ਹੈ ਠੀਕ ਹੈ ਲਾਉਂਦੇ ਨੇ ਤਾਂ ਇਹਨਾਂ ਠੀਕ ਹੈ ਜੀ ਮੈਂ ਤਾਂ ਆਪਣਾ ਫੈਸਲਾ ਮੇਰੀ 20 ਤਰੀਕ ਦੀ ਸੀਪੀ ਸਾਹਿਬ ਆਪਣੇ ਪੁਲਿਸ ਕਮਿਸ਼ਨਰ ਐ ਨਹੀਂ ਠੀਕ ਹੈ ਉਹਨਾਂ ਨੇ ਔਮਨ ਸੈਲ ਤੇ ਮੇਰੀ ਰਿਪੋਰਟ ਮਾਰਕ ਕੀਤੀ ਹੋਈ ਹੈ ਔਰ ਰਜਿਸਟ੍ਰੇਸ਼ਨ ਹੋ ਗਈ ਹੈ ਇਹਨਾਂ ਤੇ ਛੇਤੀ ਕਾਰਵਾਈ ਹੋਊਗੀ ਔਰ ਕੁਮ ਥਾਣੇ ਚ ਤਾਂ ਇਹਨਾਂ ਦੀ ਕਾਰਵਾਈ ਚੱਲ ਰਹੀ ਹੈ ਇੱਕ ਮੇਰਾ ਜੋ ਜੇਠ ਆ ਉਹ ਸਭ ਤੋਂ ਜ਼ਿਆਦਾ ਮੇਰੇ ਹਸਬੰਦ ਨੂੰ ਉਹ ਕਰ ਰਿਹਾ ਸਪੋਰਟ ਮਨੀਸ਼ ਕੁਮਾਰ ਠੀਕ ਹੈ ਮਨੀ ਨਾਮ ਆਉਦਾ ਠੀਕ ਹੈ ਜੀ ਕੋਈ ਗੱਲ ਨਹੀਂ ਜੀ ਅੱਛਾ ਤੇ ਉਹਨਾਂ ਨੇ ਤੁਹਾਡੇ ਇੱਕ ਪਲੇਮ ਹੋ ਲਾਇਆ ਜੀ ਇਸ ਤਰ੍ਹਾਂ ਦਾ ਮਤਲਬ ਕੋਈ ਸੰਬੰਧ ਵਗੈਰਾ ਕਹਿ ਰਹੇ ਸੀ ਕਿ ਤੁਹਾਡੇ ਨਹੀਂ ਨਹੀਂ ਸਰ ਤੁਸੀਂ ਕਿਤੇ ਵੀ ਪਤਾ ਕਰ ਸਕਦੇ ਹੋ ਮੇਰਾ ਕੋਈ ਸੰਬੰਧ ਨਹੀਂ ਹੈ ਕਿਸੇ ਨਾਲ ਵੀ ਹੁਣ ਉਹ ਤਾਂ ਦੇਖੋ ਬੰਦਾ ਲਾਉਂਦਾ ਹੀ ਹੁੰਦਾ ਹਾਂਜੀ ਬਿਲਕੁਲ ਲੇਡੀਜ਼ ਤੇ ਤਾਂ ਬਿਲਕੁਲ ਲੱਗਦੇ ਹੀ ਹੁੰਦੇ ਉਹ ਉਹਨੂੰ ਇਹ ਬੋਲੋ ਪ੍ਰੂਫ ਲਿਆ ਪੁੱਤ ਕਿਤੋਂ ਵੀ ਕੱਢ ਕੇ ਠੀਕ ਹੈ ਜੀ ਹਾਂਜੀ ਹਾਂਜੀ ਦੇਖੋ ਉਹੀ ਗੱਲ ਮੈਮ ਦੇਖੋ ਦੇਖੋ ਆਪਣਾ ਜੋ ਉਹਨਾਂ ਨੇ ਬਿਆਨ ਦਿੱਤਾ ਉਹ ਤੁਹਾਨੂੰ ਮੈਂ ਤੁਹਾਨੂੰ ਡਿਸਕਸ ਕਰ ਦਿੱਤੀ ਤੇ ਚਾਹਤ ਨਾਲ ਸੀ ਨਾਲ ਮੇਰੀ ਗੱਲ ਸੁਣੋ ਐਸਐਚਓ ਦੇ ਸਾਹਮਣੇ ਫੇਸ ਟੂ ਫੇਸ ਹੋਈਆਂ ਹਸਬੰਡ ਔਰ ਮੈਂ ਉਦੋਂ ਤਾਂ ਇਹਨਾਂ ਨੇ ਕਿਹਾ ਕਿ ਮੈਨੂੰ ਬਸ ਸਿਰਫ ਡਾਊਟ ਸੀ ਉਹਦੇ ਲਈ ਸੌਰੀ ਹਾਂਜੀ ਅੱਛਾ ਜੀ ਮੇਰੇ ਕੋਲ ਵਿਦ ਪ੍ਰੂਫ ਨੇ ਸਰ ਚਲੋ ਇਹ ਗੱਲ ਨਹੀਂ ਉਹਨਾਂ ਨੇ ਕੀਤੀ ਕਿ ਅਸੀਂ ਫੇਸ ਹੋਏ ਆ ਜਾਂ ਐਨੀ ਆ ਬਸ ਗੱਲ ਬਸ ਹੋਈ ਹੈ ਦੇਖੋ ਆਪਣਾ ਕੋਈ ਨਹੀਂ ਦੱਸਦਾ ਹੁੰਦਾ ਠੀਕ ਹੈ ਆਪਣਾ ਕੋਈ ਨਹੀਂ ਦੱਸਦਾ ਆਪਾਂ ਤਾਂ ਕਲੀਅਰ ਕਰਕੇ ਦੱਸਦੇ ਆ ਮੇਰੇ ਕੋਲ ਤਾਂ ਪ੍ਰੂਫ ਨੇ ਇਹਨਾਂ ਦੇ ਖਿਲਾਫ ਸਾਰਿਆਂ ਖਿਲਾਫ ਠੀਕ ਹੈ ਹਾਂਜੀ ਹਾਂਜੀ ਮੈਨੂੰ ਪਤਾ ਹੈ ਕੀ ਹੈ ਜੀ ਮੇਰਾ ਜੇਡ ਧਮਕੀ ਦਿੰਦਾ ਹੈ ਅਸੀਂ ਰਿਪੋਰਟ ਕਰਾਂਗੇ ਜਿੱਥੇ ਉਹ ਕਹ ਰਹੀ ਉਹ ਕਹ ਰਹੀ ਨਹੀਂ ਜੀ ਮਤਲਬ ਇੱਕ ਵਾਰ ਤੇ ਜਦੋਂ ਤੁਸੀਂ ਕਹਿ ਰਹੇ ਹੋ ਕਿ ਉਹ ਧਮਕੀ ਦਿੰਦਾ ਉਹ ਕਹ ਰਿਹਾ ਕਿ ਤੁਸੀਂ ਧਮਕੀ ਦੇਵਾ ਰਹੇ ਹੋ ਇੱਕ ਪਰਸਨ ਹੈ ਜਰਨੈਲ ਸਿੰਘ ਜੀ ਕਹਿ ਰਹੇ ਨੇ ਜਿਹੜੇ ਆਪਣੇ ਇੱਤੇ ਰਹਿੰਦੇ ਨੇ ਆਪਣੇ ਇੱਤੇ ਨਹੀਂ ਪਣ ਤੋਂ ਹਾਂਜੀ ਉਹ ਜੀ ਮੇਰੇ ਫਾਦਰ ਸਾਹਿਬ ਬਣੇ ਨੇ ਉਹਨਾਂ ਨੇ ਕੋਈ ਧਮਕੀ ਨਹੀਂ ਦਿੱਤੀ ਹੈ ਤਾਂ ਸਿਰਫ ਬਕਵਾਸ ਆ ਠੀਕ ਹੈ ਜਦ ਇਹ ਮੈਨੂੰ ਗਾਲਾਂ ਗੂਲਾਂ ਕੱਢਣਗੇ ਤਾਂ ਇੱਕ ਬਾਪ ਜਦੋਂ ਬਣਿਆ ਵਾ ਤਾਂ ਬੇਟੀ ਲਈ ਬੋਲੂ ਗਈ ਕਿ ਤੁਸੀਂ ਗਾਲਾਂ ਕੱਢ ਰਹੇ ਹੋ ਠੀਕ ਹੈ ਜੀ ਔਰ ਹਾਂ ਐਮ ਐਲ ਏ ਔਰ ਸੀਪੀ ਸਾਹਿਬ ਐਸਪੀ ਸਾਹਿਬ ਤੱਕ ਮੇਰੀ ਪਹੁੰਚਾਂ ਨੇ ਮੈਂ ਜਰੂਰ ਫੋਨ ਕਰਵਾਏ ਆ ਜੀ ਦੇਖੋ ਮੈਂ ਆਪਣੇ ਹੱਕ ਲਈ ਤਾਂ ਕਿਤੇ ਵੀ ਲੜੂੰਗੀ ਜਰੂਰ ਬਿਲਕੁਲ ਜੀ ਬਿਲਕੁਲ ਹੋ ਤਾਂ ਗੱਲ ਲੈ ਕੇ ਚਲੋ ਕੋਈ ਬਾਤ ਕੰਮ ਕਰਦੇ ਆ। ਬਿਲਕੁਲ ਜੀ ਬਿਲਕੁਲ ਹੋ ਤਾਂ ਗੱਲ ਲੈ ਕੇ ਚਲੋ। ਮੈਂ ਕੱਲ ਤੋਂ ਕਿ ਹੁਣ ਮੈਂ ਤੁਹਾਡੇ ਨਾਲ ਗੱਲ ਕਰ ਰਹੀ ਹਾਂ 15 ਮਿੰਟ ਦੀ ਤਾਂ ਕੀ ਆਪਾਂ ਗਲਤ ਹੋ ਗਏ? ਨਹੀਂ ਨਹੀਂ ਮੈਂ ਮੈਂ ਤਾਂ ਇਹ ਤਾਂ ਸੋਚ ਗੰਦੀ ਹੁੰਦੀ ਆ ਜੀ। ਹਾਂਜੀ ਹਾਂਜੀ। ਠੀਕ ਹੈ ਜੀ ਬਾਕੀ ਤੁਸੀਂ ਮੈਨੂੰ ਦੱਸ ਦੋ। ਆਪਾਂ ਨੂੰ ਤਾਂ ਇਹਨਾਂ ਨਾਲ ਕੋਈ ਮਤਲਬ ਹੈ ਨਹੀਂ ਜਿਹੜੀ ਰਿਪੋਰਟ ਕਰਾਉਂਦੇ ਆ ਕਰਾ ਲੈਣ ਨਹੀਂ ਬਿਲਕੁਲ ਸਹੀ ਹੈ ਦੇਖੋ ਜੀ ਤੁਸੀਂ ਦੇਖੋ ਉਹਨਾਂ ਨੇ ਸਾਨੂੰ ਬਿਆਨ ਦਿੱਤੇ ਤੁਹਾਡਾ ਲੈ ਲਿਆ ਮੈਂ ਤੁਹਾਡਾ ਮੈਂ ਸਾਡਾ ਫਰਜ਼ ਸੀਗਾ ਤੁਹਾਡਾ ਪੁੱਛਣਾ ਇਸ ਕਰਕੇ ਨੰਬਰ ਲੈ ਕੇ ਤੁਹਾਡੇ ਨਾਲ ਅਸੀਂ ਗੱਲ ਕਰੀ